ਹੈਲੋ ਜਗਦੀਪ ਯਾਰ, ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜਿਆ, ਦੋ ਦਿਨ ਹੋ ਗਏ ਆ। ਰੋਟੀ ਵੀ ਨਹੀਂ ਦਿੰਦੇ, ਮਾਰਦੇ ਆ। ਪਾਸਪੋਰਟ ਵੀ ਮੇਰਾ ਇਹਨਾਂ ਨੇ ਖੋਹ ਲਿਆ ਆ। ਚਾਰ ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ ਚਾਰ ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ ਕੁੱਟ ਮਾਰਨਾ।
ਪ੍ਰਸ਼ਾਸਨ ਤੋਂ ਸਾਨੂੰ ਸਰ ਜੀ ਇੱਕ ਵੀ ਮਦਦ ਨਹੀਂ ਮਿਲੀ, ਬਲਕਿ ਸਾਨੂੰ ਨਹੀਂ ਇੰਨਾ ਕੁ ਹਰਾਸਮੈਂਟ ਕੀਤਾ ਇੱਥੇ ਪੰਜਾਬ, ਇੱਥੇ ਜਿਹੜੀ ਗੁਰਾਇਆਂ ਦੀ ਪੁਲਿਸ ਹੈ, ਇੰਨਾ ਕੁ ਹਰਾਸਮੈਂਟ ਕੀਤਾ ਇਹਨੇ। ਪਹਿਲਾਂ ਸਾਡੇ ਕੋਲ ਇਹ ਡਿਟੇਲ ਮੰਗਦੇ ਰਹੇ ਵੀ ਆਹ ਡਿਟੇਲ ਦਿਓ, ਵੀ ਆਹ ਡਿਟੇਲ ਰਹਿ ਗਈ ਹੈ ਜਾਂ ਪੈਸਿਆਂ ਵਗੈਰਾ ਦੀ ਡਿਟੇਲ ਦਿਓ, ਅਸੀਂ ਉਹ ਵੀ ਦੇ ਦਿੱਤੀ। ਫਿਰ ਇਹਨੇ ਮਹੀਨਾ ਦੋ ਮਹੀਨੇ ਇਦਾਂ ਹੀ ਪਾ ਕੇ ਪਰਵਾਨੇ ਭੇਜਣੇ ਸ਼ੁਰੂ ਕਰਤੇ। ਉਸ ਤੋਂ ਬਾਅਦ ਇਹ ਫੇਰ ਸਾਨੂੰ ਹੀ ਪੁੱਛਣ ਲੱਗ ਗਿਆ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆਏ। ਨਾਲੇ ਐਸਐਚਓ ਮੈਡਮ ਸਾਡੇ ਕੋਲ ਵੇਰਵਾ ਮੰਗਣ ਡਈ ਹੈ ਵੀ ਤੁਹਾਡੇ ਕੋਲ ਕੱਲੇ ਕੱਲੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ। ਇਹ ਉਹਨਾਂ ਨੂੰ ਪੁੱਛਣ, ਏਜੰਟਾਂ ਨੂੰ ਪੁੱਛਣ ਦੀ ਬਜਾਏ ਵੀ ਉਹਨਾਂ ਦੇ ਅਕਾਊਂਟ 'ਚ ਇੰਨੇ ਪੈਸੇ ਟ੍ਰਾਂਸਫਰ ਹੋਏ ਆ, ਉਹਨਾਂ ਨੂੰ ਨਹੀਂ ਇੱਕ ਵਾਰੀ ਵੀ ਪੁੱਛਿਆ, ਸਾਨੂੰ ਹੀ ਪੁੱਛਦੇ ਰਹੇ ਵੀ ਤੁਹਾਡੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਸਾਨੂੰ ਗੁਰਾਇਆਂ ਦੀ ਪੁਲਿਸ ਨੇ, ਵਿੱਚ ਹੀ ਐਸਐਚਓ ਮੈਡਮ, ਮੁੰਸ਼ੀ ਸਾਹਿਬ ਆਪਣੇ ਤੇ ਏਐਸਆਈ ਸੁਰਿੰਦਰ ਮੋਹਨ ਜੀ, ਬਹੁਤ ਜ਼ਿਆਦਾ ਇਹਨੀ ਹਰਾਸਮੈਂਟ ਕੀਤਾ ਸਾਨੂੰ। ਹੁਣ ਜੇ ਸਾਡੇ ਵਿੱਚੋਂ ਇੰਨੇ ਪਰੇਸ਼ਾਨ ਸਾਡੇ ਬੰਦੇ ਹੋਏ ਹੋ- ਹੋਏ ਚੁੱਕੇ ਆ, ਕਿਉਂਕਿ ਉਹਨੀ ਵਿਆਜ ਵੀ ਦੇਣਾ ਵਾ, ਫਿਰ ਇਹ ਕਈ ਭੱਜ ਦੌੜ ਕਰਦੇ ਆ ਸਾਰੀ ਦਿਹਾੜੀ। ਜੇ ਅਸੀਂ ਇਹ ਗੱਲ ਕਰਦੇ ਆ ਵੀ ਪੰਜਾਬ ਪੁਲਿਸ ਲੋਕਾਂ ਦੀ ਭਲਾਈ ਲਈ ਹੁੰਦੀ ਹੈ, ਸਮਾਂ ਕਿ ਇਹ ਸਾਨੂੰ ਉਲਟਾ ਹਰਾਸਮੈਂਟ ਬਹੁਤ ਜ਼ਿਆਦਾ ਕਰਦੇ ਪਏ ਆ।
ਮਤਲਬ ਉਹਨਾਂ ਨੂੰ, ਏਜੰਟਾਂ ਨੂੰ ਨਹੀਂ ਪੁੱਛ ਗਿੱਛ ਕਰ ਰਹੇ, ਮਤਲਬ ਤੁਹਾਨੂੰ?
ਉਹਨਾਂ ਨਾਲ ਕੋਈ ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ ਕੀਤੀ। ਇਹ ਤਾਂ ਸਾਨੂੰ ਹੀ ਇਦਾਂ ਲੱਗਦਾ ਪਿਆ ਵੀ ਅਸੀਂ ਗਲਤੀ ਕਰ ਲਈ, ਉਹਨਾਂ ਅਸੀਂ ਗਲਤੀ ਕੀਤੀ ਹੋਈ ਹੈ ਵੀ ਅਸੀਂ ਬਾਹਰ ਕਾਹਤੇ ਚਲੇ ਗਏ ਆ। ਇਹ ਸਾਨੂੰ ਹੀ ਮਤਲਬ ਸਾਨੂੰ ਹੀ ਇੰਨਾ ਕੁ ਹਰਾਸਮੈਂਟ ਕੀਤਾ ਹੋਇਆ ਹੈ। ਨਹੀਂ ਸ- ਸਾਡੀ ਮਦਦ ਕਰਨ ਦੀ ਵਜ੍ਹਾ, ਇੰਨਾ ਕੁਝ ਪ੍ਰੂਫ ਦੇਣ ਦੀ ਵਜ੍ਹਾ, ਸਾਡੇ ਕੋਲ ਵੀਡੀਓ ਫੁਟੇਜ ਹੈਗੇ ਆ, ਸਾਡੇ ਕੋਲ ਚੈੱਕ ਹੈਗੇ ਆ, ਸਾਡੇ ਕੋਲ ਰਿਕਾਰਡਿੰਗਾਂ ਹੈਗੀਆਂ, ਉਹਦੇ ਬਾਵਜੂਦ ਵੀ ਸਾਨੂੰ ਹਰਾਸਮੈਂਟ ਸਾਨੂੰ ਹੀ ਕੀਤਾ ਜਾਂਦਾ। ਉਹਨਾਂ ਨੂੰ ਇੱਕ ਵਾਰੀ ਨਹੀਂ ਸੱਦਿਆ ਇਹ ਨਹੀਂ ਥਾਣੇ।
ਹਾਂਜੀ, ਇੱਕ ਦਰਖਾਸਤ ਜਗਦੀਪ ਕੁਮਾਰ ਵੱਲੋਂ ਆਈ ਸੀਗੀ, ਅ, ਜਿਹਦੇ ਵਿੱਚ ਉਹਨਾਂ ਨੇ ਇਲੈਜ ਕੀਤਾ ਸੀਗਾ ਵੀ ਕੁਝ ਟਰੈਵਲ ਏਜੰਟ ਹੈਗੇ ਆ ਚਾਰ ਪੰਜ, ਜਿਨ੍ਹਾਂ ਦਾ ਬਾਈ ਨੇਮ ਉਹਨਾਂ ਨੇ ਦੱਸਿਆ ਸੀਗਾ ਵੀ ਉਹ ਉਹਨਾਂ ਨੇ ਪੈਂਤੀ ਲੱਖ ਦੀ ਠੱਗੀ ਮਾਰੀ ਹੈ ਤੇ ਬੰਦਿਆਂ ਨੂੰ ਬਾਹਰ ਨਹੀਂ ਭੇਜਿਆ। ਜਿਸ ਸੰਬੰਧੀ ਸਾਡੀ ਕੋਈ ਕੰਪਲੇਂਟ ਜਿਹੜੀ ਚੱਲ ਰਹੀ ਸੀਗੀ, ਬਟ ਉਹ ਰੈਲੇਵੈਂਟ ਡਾਕੂਮੈਂਟਸ ਉਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੇ ਗਏ ਇਨ ਟਾਈਮ, ਤਾਂ ਉਹ ਇੱਕ ਵਾਰ ਦਾਖਲ ਦਫ਼ਤਰ ਹੋ ਚੁੱਕੀ ਹੈ ਜੀ ਸਾਡੇ ਕੋਲੋਂ। ਬਾਕੀ ਜੋ ਵੀ ਅੱਗੋਂ ਫਰਦਰ ਉਹਨਾਂ ਨੇ ਕੰਪਲੇਂਟ ਦਿੱਤੀ ਆ, ਉਹਦੀ ਦੁਬਾਰਾ ਅਸੀਂ ਰੀਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ ਅਸੀਂ ਅਮਲ 'ਚ ਲਿਆਵਾਂਗੇ। ਪੁਲਿਸ ਨੇ ਬਿਲਕੁਲ ਕਾਰਵਾਈ ਕੀਤੀ ਹੈ। ਇਹਦੇ ਵਿੱਚ ਜੋ ਵੀ ਨੋਟਿਸ ਦੇਣਾ ਵਾ ਸੈਕੰਡ ਪਾਰਟੀ ਨੂੰ, ਉਹ ਦਿੱਤੇ ਗਏ ਸੀਗੇ, ਬਟ ਇਹਨਾਂ ਵੱਲੋਂ ਜਿਹੜੀ ਕੰਪਲੇਨੈਂਟ ਸਾਈਡ ਤੋਂ ਜਿਹੜੇ ਡਾਕੂਮੈਂਟਸ ਆ, ਉਹ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੇ ਗਏ। ਤਾਂ ਅਸੀਂ ਉਹਨਾਂ ਨੂੰ ਕਿਹਾ, ਹੁਣ ਵੀ ਇਹ ਗੱਲ ਹੋਈ ਹੈ ਸਾਡੀ ਵੀ ਜੋ ਡਾਕੂਮੈਂਟਸ ਹੈਗੇ ਆ ਸਾਨੂੰ ਅ, ਸਾਡੀ ਇਨਕੁਆਇਰੀ 'ਚ ਰਿਕੁਆਇਰਡ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿਓ। ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਜੀ, ਉਹ ਜੇ ਉਹ ਨਹੀਂ ਜੁਆਇਨ ਕਰਦੇ ਤਾਂ ਅਕੋਰਡਿੰਗ ਟੂ ਲਾਅ ਜੋ ਬਣਦਾ ਹੈ, ਅਸੀਂ ਉਸ ਤਰੀਕੇ ਨਾਲ ਆਪਣੀ ਰਿਪੋਰਟ ਸਬਮਿਟ ਕਰ ਦਾਂਗੇ ਅੱਗੇ ਸੀਨੀਅਰ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਕੰਪਲੇਂਟ ਉਹਨਾਂ ਨੇ ਦੁਬਾਰਾ ਦਿੱਤੀ ਹੋਈ ਆ, ਉਹਦੇ ਵਿੱਚ ਵੀ ਜੇ ਕੋਈ ਨਵਾਂ ਫੈਕਟ ਆਊਗਾ, ਉਹਨੂੰ ਕੰਸੀਡਰ ਕੀਤਾ ਜਾਊਗਾ। ਉਹਦੇ ਵਿੱਚ ਉਹਨਾਂ ਨੇ ਆਪ ਕੰਪਲੇਂਟ ਦੇ ਵਿੱਚ ਹੀ ਜ਼ਿਕਰ ਕੀਤਾ ਹੋਇਆ ਜੀ। ਹਾਂਜੀ, ਆਲਰੇਡੀ ਉਹ ਬਾਈ ਨੇਮ ਕੰਪਲੇਂਟ ਆ ਜੀ।
ਬਸ ਉਹਦੀ ਜੋ ਵੀ ਫੈਕਚੁਅਲ ਰਿਪੋਰਟ ਬਣਾ ਕੇ ਅਸੀਂ ਆਪਣੇ ਆਫੀਸਰਸ ਨੂੰ ਅੱਗੇ ਭੇਜਾਂਗੇ ਤੇ ਐਸਐਸਪੀ ਸਾਹਿਬ ਦੀ ਅਪਰੂਵਲ ਤੋਂ ਬਾਅਦ ਫਿਰ ਅ, ਜੋ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ ਉਹਦੇ 'ਚ।